ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਇਹ ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਉਣ ਲੱਗੇ ਹਾਂ ਜੀ, ਇਹ ਆ ਗਿਆ ਪਿੰਡ ਬੁਰਜ ਹਰੀਕੇ, ਜ਼ਿਲ੍ਹਾ ਪੈਂਦਾ ਫਰੀਦਕੋਟ, ਤਹਿਸੀਲ ਆ ਗਈ ਜੈਤੋ। ਤੇ ਬਾਈ ਡਾਕਟਰ ਸਾਹਿਬ ਕੋਲੇ ਪਹੁੰਚੇ ਆ, ਡਾਕਟਰ ਸਾਹਿਬ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਤੇ ਪੁੱਛਦੇ ਆ, ਸਾਰੀ ਡਿਟੇਲ ਲੈਂਦੇ ਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਜਿਹੜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨਾਂ ਨਗਾਂ ਦੀ ਸਾਰੀ ਡਿਟੇਲ ਲੈ ਕੇ ਦੱਸਦੇ ਹਾਂ, ਕਿਹੜੇ ਕਿਹੜੇ ਸੀਮਨ ਦੀਆਂ ਇਹ, ਕੀ ਰਿਕਾਰਡ ਹੈ ਇਹਨਾਂ ਦੇ ਤੇ ਕੀ ਇਹਨਾਂ ਦੇ ਮੁੱਲ ਹੋਣਗੇ। ਉਹ ਸਾਰੀ ਵੀਡੀਓ ਆਪਣੀ ਦੇਖਿਓ ਤੇ ਸਾਰੀ ਵੀਡੀਓ ਦੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ। ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਦੇ ਨਾਲ ਬਣੇ ਰਹੋ। ਕਰਾਉਂਦੇ ਆ ਡਾਕਟਰ ਦੇ ਨਾਲ ਗੱਲਬਾਤ, ਪੁੱਛਦੇ ਆ ਕੀ ਡਿਟੇਲ ਇਹਨਾਂ ਦੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ।
ਤੇ ਡਾਕਟਰ ਸਾਹਿਬ, ਆਪਣਾ ਐਡਰੈਸ ਕਿਹੜਾ ਕਨਫਰਮ ਕਰ ਦਿਓ।
ਐਡਰੈਸ ਆਪਣਾ ਹੈਗਾ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ ਹੈ, ਤਹਿਸੀਲ ਆਪਣਾ ਜੈਤੋ ਪੈਂਦਾ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਜੀ?
84276 ਜੀ 37930।
ਠੀਕ ਹੈ। ਤੇ ਡਾਕਟਰ ਸਾਹਿਬ, ਫਿਰ ਅੱਜ ਆਪਣੇ ਕੋਲ ਕਿੰਨੇ ਨਗ ਆ?
ਹਾਂਜੀ। ਆਪਣੇ ਕੋਲ ਤਿੰਨ ਖੀਰੀਆਂ ਵੱਛੀਆਂ ਬਾਈ।
ਤਿੰਨ ਖੀਰੀਆਂ ਵੱਛੀਆਂ।
ਹਾਂਜੀ ਹਾਂਜੀ।
ਤੇ ਫਿਰ ਇੱਧਰਲੇ ਪਾਸੋਂ ਆਪਾਂ ਕਰ ਲਈਏ ਸ਼ੁਰੂ।
ਹਾਂਜੀ, ਇੱਧਰਲੇ ਪਾਸੇ।
ਤੇ ਜਿਹੜੀ ਇਹ ਵੱਛੀ ਦੀਂਹਦੀ ਆ, ਪੂਰੀ ਸਿਹਤਮੰਦ ਆ ਵੱਛੀ, ਚੰਗੇ ਵਜਨ ਵਾਲੀ ਆ।
ਹਾਂਜੀ ਹਾਂਜੀ।
ਕੀ ਡਿਟੇਲ ਆ ਡਾਕਟਰ ਦੀ ਬਾਈ?
ਇਹਦੀ ਉਮਰ 14 ਮਹੀਨੇ ਹੈ।
ਠੀਕ ਆ, ਬਾਹਰ ਕੱਢ ਲਿਆ ਵੀਰੇ ਉਹ ਕਰਾਂ ਦੀ ਵੱਛੀ ਨੂੰ। ਤੇ ਉਮਰ ਆ ਗਈ ਇਹਦੀ 14 ਮਹੀਨੇ।
ਹਾਂ, ਡੈਨਮਾਰਕ 50 062 ਦੀ ਹੈ ਬਾਈ।
ਤੇ ਇਹ ਆਪ ਆ ਗਈ ਡੈਨਮਾਰਕ ਦੇ 5062 ਦੀ।
62 ਦੀ, ਹਾਂਜੀ।
ਠੀਕ ਹੈ ਜੀ। ਤੇ ਇਹਦਾ ਕੋਈ ਮਦਰ ਰਿਕਾਰਡ ਦਾ, ਕੋਈ ਮਿਲਕ ਰਿਕਾਰਡ ਕੀ ਹੈ?
ਹਾਂ, 25 ਪਲੱਸ ਹੈਗਾ ਬਾਈ।
25 ਪਲੱਸ ਹੈ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਇਹਨਾਂ ਦੀ ਫੇਸ ਕੁਆਲਿਟੀ ਚੈੱਕ ਕਰੋ ਵੱਛੀ ਦੀ, ਪੂਰੀ ਨਿੱਗਰ ਨਰੋਈ ਚੰਗੀ ਸੰਭੀ ਵੀ ਵੱਛੀ ਆ। ਤੇ ਲੈ ਵੀ ਕਢਾ ਦੇ ਕਰਾਂ ਦੀ ਗੇੜਾ, ਇੱਕ ਮਿੰਟ ਰੋਕ ਲਈ ਕਰਾਂ ਦੀ। ਥਣਾਂ ਤੇ ਮਰਾ ਦਈਏ ਝਾਤੀ, ਜਿਹੜੀ ਮੇਨ ਗੱਲ ਹੁੰਦੀ ਹੈ ਪਸ਼ੂ ਦਾ ਥਣ ਲੇਵਾ। ਤੇ ਚਾਰ ਹੀ ਥਣ, ਵਾਧੂ ਫੋਟ ਛਾਂਗ ਹੈ ਨਹੀਂ। ਝੋਲੀ ਤਾਂ ਥੱਲਿਓਂ ਆਏ ਆ ਮਾਂ ਦੀ ਧੀ ਦੀ, ਜਿਵੇਂ ਗੱਭਣ ਹੁੰਦੀ ਆ 5-4 ਮਹੀਨਿਆਂ ਦੀ। ਤੇ ਡੈਨਮਾਰਕ 5062 ਦੀ ਬਾਈ ਕਹਿੰਦਾ ਵੀ ਇਹ ਆਪ ਆ ਤੇ ਹੈ ਇਹ HF ਦੇ ਪੇਟੋਂ, ਕਿਉਂਕਿ ਆਫ ਕੈਮਰਾ ਵੀ ਗੱਲਬਾਤ ਹੋਈ, ਡਾਕਟਰ ਨੂੰ ਮੈਂ ਪੁੱਛਿਆ ਵੀ, ਮੈਂ ਕਿਹਾ ਵੀ ਵੱਛੀ ਵੇਖਣ ਨੂੰ ਬਹੁਤ ਵਧੀਆ ਸੋਹਣੀ ਚੰਗੀ ਹੈ, ਨਿੱਗਰ ਨਰੋਈ। ਤੇ ਡਾਕਟਰ ਸਾਹਿਬ, ਇਹਦੇ ਕੋਈ ਸੀਮਨ ਲੱਗਿਆ?
ਇਹਦੇ ਆਪਾਂ ਕੱਲ੍ਹ ਹੀ ਸੀਮਨ ਭਰਿਆ, ਆਪਾਂ ਆਪ ਹੀ ਭਰਿਆ ਸੀਮਨ ਬਾਈ।
ਅੱਛਾ, ਆਪਾਂ ਆਪ ਹੀ ਸੀਮਨ ਤੁਸੀਂ ਲਾਇਆ ਜਾਣੀ ਕਿ ਇਹਦੇ ਕੱਲ ਲਾਇਆ?
ਹਾਂ, ਜਰਸੀ ਦਾ ਸੀਮਨ, ਹਾਂ। ਇੱਕ ਕੱਲ੍ਹ ਲਾਇਆ, ਇੱਕ ਅੱਜ ਏਆਈ ਕਰਨੀ ਇਹਦੀ ਆਪਾਂ।
ਠੀਕ ਹੈ ਜੀ। ਜਾਣੀ ਕਿ AI ਹੋ ਗਈ ਤੇ ਹੁਣ ਤਾਂ ਜਿਹੜਾ ਭਰਾ ਜਾਊਗਾ ਐਫ ਕੋਈ ਆ।
ਏਆਈ ਹੋ ਗਈ, ਹਾਂਜੀ। ਹਾਂਜੀ ਹਾਂਜੀ।
ਤੇ ਕਿਉਂਕਿ ਕਰਮ ਵਾਲੀ ਨੇ ਹੁਣ ਮੰਨ ਕੇ ਚੱਲੋ ਵੀ ਦਿਨ ਬ ਦਿਨ ਵਧਣ ਵਾਲੀ ਚੀਜ਼ ਆ, ਘਾਟੇ ਵਾਲਾ ਸੌਦਾ ਨਹੀਂ।
ਬਾਕੀ ਜਿਹੜਾ ਇਹ ਬਿਆਨ ਤੇ ਇਹ ਸੀਮਨ ਭਰਿਆ ਉਹ ਵੀ ਆਪਾਂ ਹੀ ਭਰਿਆ ਗਿਆ ਬਕਾਇਦਾ ਆਪਣੇ ਕੋਲੇ।
ਠੀਕ ਹੈ, ਮਾੜੇ ਦੰਦ ਚੈੱਕ ਕਰਾ ਸਕਦਾ ਵੀਰੇ?
ਹਾਂ, ਕਰਵਾ ਲਓ।
ਕਰਵਾਈ ਕਰਾਂ ਦੀ ਤਾਂ ਕਈ ਵਾਰੀ ਕੋਈ ਦੂਰੋਂ ਨੇੜੋਂ ਭਰਾ ਹੁੰਦਾ ਤੇ।
ਬਾਕੀ ਮਾਲਕ ਦੇ ਘਰੇ ਟੀਕਾ ਭਰਿਆ ਬਕਾਇਦਾ, ਆਪਣੇ ਕੋਲੇ ਵੀਡੀਓ ਵੀ ਹੈਗੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਆਪਾਂ ਤੁਹਾਨੂੰ ਝਾਤੀ ਮਰਾ ਦਈਏ, ਬਿਲਕੁਲ ਕੱਚੀ ਖੀਰੀ ਹੈ ਵੀਰੇ।
ਹਾਂਜੀ।
ਠੀਕ ਹੈ ਜੀ, ਛੱਡ ਦੇ। ਕੋਈ ਵਿਰਲ ਵੀ ਨਹੀਂ ਪਾਈ ਵੱਛੀ ਨੇ ਦੰਦਾਂ 'ਚ ਹਜੇ। ਤੇ ਬਾਕੀ ਸੀਮਨ ਡਾਕਟਰ ਕਹਿੰਦਾ ਵੀ ਆਪਾਂ ਇਹਦੇ ਲਾ ਚੁੱਕੇ ਆ।
ਤੇ ਕੱਲ ਵੀ ਸੀਮਨ ਲੱਗ ਗਿਆ ਇੱਕ, ਇੱਕ ਅੱਜ ਸੀਮਨ ਇਹਦੇ ਲੱਗ ਜੂਗਾ। AI ਹੋਈ ਵੀ ਆ ਪ੍ਰੋਪਰ। ਤੇ ਉਹ ਵੈਸੇ ਅੰਦਰ ਦੀ ਓਕੇ ਜੀ?
ਬਿਲਕੁਲ ਸਾਫ।
ਠੀਕ ਹੈ। ਤੇ ਫਿਰ ਤਾਂ ਹੁਣ ਤਾਂ FD ਹੈ ਕਰਮ ਵਾਲੀ। ਤੇ ਡਾਕਟਰ ਸਾਹਿਬ, ਫਿਰ ਇਹਨਾਂ ਦੇ ਰੇਟ ਮੁੱਲ ਵਾੜੀ ਕੀ ਹੋਊ?
ਰੇਟ ਆਪਾਂ ਐਂਡ ਤੇ ਕਰ ਲਾਂਗੇ ਬਈ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਜਿਹੜੀ 2 ਨੰਬਰ ਤੇ ਵੱਛੀ ਹੈ, ਇਹਦੀ ਦੱਸੋ ਕੀ ਡਿਟੇਲ ਆ, ਕਿੰਨੀ ਉਮਰ?
ਇਹਦੀ ਉਮਰ ਬੈਂਤ ਹੈਗੀ ਆ 10 ਮਹੀਨੇ ਦੀ।
ਠੀਕ ਹੈ।
40 126 ਡੈਨਮਾਰਕ ਦੀ ਹੈ।
ਇਹ 10 ਮਹੀਨੇ ਦੀ ਇਹਦੀ ਉਮਰ ਆ ਗਈ ਤੇ ਇਹ ਡੈਨਮਾਰਕ ਦੇ 40 126।
40 126।
ਤੇ ਇਹਦਾ ਕੋਈ ਮਦਰ ਕਾਰਡ?
ਇਹਦਾ 30 ਪਲੱਸ ਆ ਬਈ।
ਠੀਕ ਹੈ ਜੀ, ਲੈ ਵੀਰੇ ਖੋਲ ਲਿਆ ਕਰਾਂਗੇ। ਤੇ ਚੰਗੀਆਂ ਗਾਵਾਂ ਦੀਆਂ ਵੱਛੀਆਂ ਡਾਕਟਰ ਫਿਰ ਤਾਂ ਹੈ ਨਾ ਵਧੀਆ।
ਬਾਕੀ ਰੇਟ ਬਈ ਆਪਣੇ ਜੈਨੂਅਨ ਹੀ।
ਠੀਕ ਹੈ, ਮੁੱਲ ਵੀ ਆਪਣੇ ਜਮਾਂ ਓਕੇ ਦੀ ਰਿਪੋਰਟ ਹੀ ਹੋਣਗੇ, ਕਿਉਂਕਿ ਆਪਾਂ ਬਹੁਤ ਵੀਡੀਓ ਡਾਕਟਰ ਦੀਆਂ ਕਰ ਚੁੱਕੇ ਹਾਂ ਹੁਣ। ਤੇ ਲਓ ਜੀ, ਪੂਰਾ ਮੈਂ ਕਿਹਾ ਦੜੰਗੇ ਲਾਉਂਦੀਆਂ, ਨੱਚਦੀਆਂ ਤੁਰੀਆਂ ਫਿਰਦੀਆਂ ਕਰਮ ਵਾਲੀਆਂ ਬਿਲਕੁਲ ਨਾ। ਐ ਬੋਦੀ ਬਾਦੀ ਜਿਹੜੀ ਵੱਛੀ ਦੀ ਕਰੀ ਕਰਾਂ ਦੀ ਉਹਦੇ ਨੂੰ ਮੜਾ ਵੀਰੇ। ਤੇ ਥੋੜਾ ਰੱਸਾ ਰੁੱਸਾ ਬਾਈ ਕਹਿੰਦਾ ਵੀ ਪਾਇਆ ਅੱਜ ਤੇ ਖੁੱਲੀਆਂ ਆਈਆਂ। ਤੇ ਬੋਦੀ ਬਾਦੀ ਪੂਰੀ ਓਕੇ ਦੀ ਰਿਪੋਰਟ ਆ। ਲੈ ਚੱਲ ਕਰਾਂ ਦੀ। ਥਣ ਚਾਰ ਹੀ ਆ, ਵਾਧੂ ਫੋੜ ਛਾਂਗ ਹੈ ਨਹੀਂ ਹੋਰਾ ਵੀ। ਤੇ ਚਾਰ ਹੀ ਥਣ ਆ ਤੇ ਚਾਰੇ ਥਣ ਗੁਲਾਬੀ ਆ। ਤੇ ਜਿਹੜਾ ਰੰਗ ਪ੍ਰਿੰਟ ਆ ਵੱਛੀ ਦਾ ਬਹੁਤ ਸੋਹਣਾ। ਇੱਕ ਮਿੰਟ ਹੋਰ ਰੋਕ ਲਈ ਕਰਾਂ ਦੀ ਬਾਈ। ਤੇ ਬੋਦੀ ਬਾਦੀ ਨਾ ਪੂਰੀ ਆ। ਲਓ ਜੀ ਦੇਖੋ ਕਰਾਂ ਦੀ ਪੂਰੀ ਐ ਬੋਦੀ ਬਾਦੀ ਸੋਹਣੀ ਆ ਤੇ ਚਾਰ ਹੀ ਥਣ ਆ, ਪੂਰੀ ਵਿਰਲ ਤੇ ਥਣ ਹੈਗੇ ਤੇ ਚੰਗਾ ਰੰਗ ਪ੍ਰਿੰਟ ਆ ਗਿਆ। ਤੇ ਜਿਹੜੀ ਡਾਕਟਰ ਸਾਹਿਬ 3 ਨੰਬਰ ਤੇ ਵੱਛੀ ਦਿੰਦੀ ਆ, ਇਹਦੀ ਕੀ ਡਿਟੇਲ ਆ ਵੀਰੇ? ਕੋਈ ਨਹੀਂ, ਤਾਂ ਪਤਾ ਹੀ ਆ ਵੀ ਖੀਰੀ ਹੈ, ਛੋਟੀ ਆ। ਹਾਂਜੀ।
ਉਮਰ ਹੈਗੀ ਇਹਦੀ ਬਈ 7 ਮਹੀਨੇ ਦੀ।
ਉਮਰ ਆ ਗਈ ਜੀ 7 ਮਹੀਨੇ। ਠੀਕ ਹੈ।
ਸਾਈਜ਼ 40 421 ਦੀ ਹੈ।
40 421 ਦੀ ਆ ਗਈ ਇਹ।
ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਫੇਸ ਕੁਆਲਿਟੀ ਕਰਾਂ ਦੀ ਕਰੋ ਚੈੱਕ। ਜਿਹੜੀ 3 ਨੰਬਰ ਵਾਲੀ ਵੱਛੀ ਹੈ ਨਾ, ਇਹ ਵੀ ਨਗੀਨਾ ਪੀਸ ਹੀ ਆ ਤੇ ਕਿਉਂਕਿ ਉਹ ਛੋਟੀ ਉਮਰ ਦੀ ਆ ਤੇ ਜਿਹੜੀ ਇਹਦੀ ਸਰੀਰ ਦੀ ਬਣਤਰ ਆ, ਬੋਡੀ ਢਾਂਚਾ, ਬਾਡੀ weight ਬਹੁਤ ਸੋਹਣਾ, ਚੰਗਾ BCS ਹੈ, ਓਕੇ ਦੀ ਰਿਪੋਰਟ।
ਉਮਰ ਵੀ ਬਾਕੀ ਛੋਟੀ ਹੈ ਜੀ ਇਹਦੀ।
ਤੇ ਉਮਰ ਕਿੰਨੀ ਹੈ ਉਹ ਵੈਸੇ?
7 ਮਹੀਨੇ ਦੀ।
7 ਮਹੀਨੇ ਦੀ ਹੈ, ਸਿਰਫ ਹੀ ਹੈ ਨਾ। ਤੇ ਐਂ ਪੂਰੀ ਹੁੰਦਲ ਹਿਲ ਵੱਛੀ ਆ, ਚੰਗੀ ਨਿੱਗਰ ਨਰੋਈ। ਤੇ ਰੋਕ ਲਈ ਕਰਾਂ ਦੀ, ਹੌਲੀ ਮੜਾ ਤੋਰੀ ਕਰੇ ਵੀਰੋ, ਹੌਲੀ ਤੁਰਦੀਆਂ ਨਹੀਂ ਕਰਮ ਵਾਲੀਆਂ ਹੈ ਨਾ, ਨੱਚਦੀਆਂ ਹੀ ਐ। ਫੇਸ ਕੁਆਲਿਟੀ ਦੇਖੋ ਜੀ। ਹਾਂ, ਬੋਦੀ ਬਾਦੀ ਨਾ ਪੂਰੀ ਓਕੇ ਦੀ ਰਿਪੋਰਟ ਹੈ। ਦੇਖੋ ਜੀ, ਲਓ ਜੀ, ਸੋਹਣਾ ਢਾਂਚਾ ਤਾਂ ਸਰੀਰ ਦਾ ਬਣਤਰ ਆ, ਜਿਹੜੀ ਪਿੱਠ ਪੁੜਿਆਂ ਦੀ ਬਣਾਵਟ ਆ, ਸਾਰੀਆਂ ਵੱਛੀਆਂ ਚੋਂ ਅਲੱਗ ਜੀ ਹੈ। ਤੇ ਜਿਹੜੇ ਥਣ ਆ, ਚਾਰ ਹੀ ਥਣ ਆ, ਝੋਲੀ ਝਾਲੀ ਆ, ਪੂਰੀ ਓਕੇ ਦੀ ਰਿਪੋਰਟ ਆ ਤੇ ਚੰਗੀ ਨਿੱਗਰ ਨਰੋਈ ਆ। ਲੈ ਚੱਲ ਵੀਰੇ, ਦੇਖੋ ਜੀ ਕਰਾਂ ਦੀ ਵੱਛੀ ਦੀ ਖੜਨੀ ਖੁੜਨੀ। ਤਿੰਨਾਂ ਵੱਛੀਆਂ ਚੋਂ ਨਾ, ਸਾਰੀਆਂ ਦੇ ਵੱਛੀਆਂ ਚੋਂ ਆਲੇ ਆ, ਇੱਕ ਨੰਬਰ ਕੁਆਲਿਟੀ ਆ, ਬਰੀਡ ਬਰੂਡ ਪੂਰੀ ਫੁੱਲ ਆ। ਤੇ ਡਾਕਟਰ ਸਾਹਿਬ, ਫਿਰ ਇਹਨਾਂ ਦੀ ਜੇ ਆਪਾਂ ਰੇਟ ਦੀ ਗੱਲ ਕਰੀਏ, ਇਹਨਾਂ ਦੀ ਮੁੱਲਵਾੜੀ ਇਹਨਾਂ ਦੇ ਕੀ ਹੋਣਗੇ?
ਮੁੱਲ ਆਪਣਾ 40,000 ਰੁਪਏ ਜੀ।
40,000 ਰੁਪਏ ਤਿੰਨਾਂ ਵੱਛੀਆਂ ਦੀ ਡਿਮਾਂਡ।
ਕਿਰਾਇਆ ਫ੍ਰੀ ਕਰਦੇ।
ਤਿੰਨਾਂ ਵੱਛੀਆਂ ਦੀ 40,000 ਰੁਪਏ ਡਿਮਾਂਡ ਹੈ। ਜੇ ਕੋਈ ਕੱਲੀ ਕੱਲੀ ਖਰੀਦਣਾ ਚਾਹਵੇ ਜੀ?
ਰੇਟ ਵੀ ਜੈਨੂਅਨ ਜੇ ਆ, ਫਾਰਮ ਚੋਂ ਖਰੀਦੀਆਂ ਹੋਈਆਂ ਵੱਛੀਆਂ।
ਠੀਕ ਹੈ ਜੀ, ਚੰਗੇ ਸੀਮਨਾਂ ਦੀਆਂ ਹਨ।
ਆਪਣੇ ਸੀਮਨ ਦੀਆਂ, ਵਧੀਆ ਸੀਮਨ ਦੀਆਂ, ਹਾਂਜੀ।
ਤੇ ਡਾਕਟਰ ਸਾਹਿਬ, ਫਿਰ ਇਹ ਜੇ ਕੋਈ ਕੱਲੀ ਕੱਲੀ ਖਰੀਦਣਾ ਚਾਹਵੇ?
ਉਹ ਆਪਾਂ ਫੋਨ ਤੇ ਗੱਲ ਕਰ ਲਾਂਗੇ।
ਫੋਨ ਤੇ ਹੋ ਜਾਣਗੇ।
ਹਾਂਜੀ।
ਤਿੰਨਾਂ ਵੱਛੀਆਂ ਦੀ 40,000 ਰੁਪਏ ਡਿਮਾਂਡ ਤੇ ਆਲ ਪੰਜਾਬ ਕਿਰਾਇਆ ਫ੍ਰੀ?
ਹਾਂਜੀ। ਆਲ ਪੰਜਾਬ ਫ੍ਰੀ ਕਿਰਾਇਆ।
ਠੀਕ ਹੈ। ਲਓ ਵੀ ਸੱਜਣੋ, ਲੁੱਟ ਲੋ ਕਰਾਂ ਦੀ ਮੇਲਾ, ਕਿਉਂਕਿ ਬਹੁਤ ਚੰਗੀ। ਜੇ ਆਪਾਂ ਬਾਹਲਾ ਹਿਸਾਬ ਕਿਤਾਬ ਜਾਂ ਲਾਈਏ ਨਾ, ਬਾਹਲੀਆਂ ਬਰੀਕੀਆਂ 'ਚ ਪੈ ਜਾਈਏ, ਜਿਹੜੇ ਭਰਾ ਪਸ਼ੂ ਸਾਂਭਦੇ ਉਹਨਾਂ ਨੂੰ ਸਾਰਾ ਪਤਾ ਵੀ ਇਹ ਇਹੋ ਜਿਹੀ ਵੱਛੀ ਤੇ 6-7 ਮਹੀਨੇ ਤਿਆਰ ਕਰਨ 'ਚ 50-60 ਹਜ਼ਾਰ ਰੁਪਈਆ ਖਾ ਜਾਂਦੀ ਹੈ ਨਾਰਮਲ ਤੇ 30, 35, 40 ਹਜ਼ਾਰ ਦਾ ਤਾਂ ਦੁੱਧ ਹੀ ਪੀ ਜਾਂਦੀ ਹੈ, ਕਿਉਂਕਿ ਚੰਗੀ ਨਿੱਗਰ ਨਰੋਈ ਹੈ। ਹੁਣ ਤਾਂ ਜਿਹੜਾ ਭਰਾ ਇਹਨਾਂ ਨੂੰ ਲੈ ਕੇ ਜਾਊਗਾ, ਜੇ ਕਿਸੇ ਭਾਈ ਵੀਰ ਨੇ ਮੰਨ ਕੇ ਚੱਲੋ ਨਵਾਂ ਕੰਮ ਸ਼ੁਰੂ ਕਰਨਾ, ਤੇ ਬਹੁਤ ਵਧੀਆ ਤੁਹਾਡੇ ਕੋਲ ਆਪਸ਼ਨ ਆ, ਕਿਉਂਕਿ ਚੰਗੇ ਸੀਮਨਾਂ ਦੇ ਬੱਚੇ ਆ ਗਏ ਤੇ ਰਿਕਾਰਡ ਡਾਕਟਰ ਸਾਹਿਬ ਨੇ ਦੱਸ ਹੀ ਦਿੱਤਾ। ਤੇ ਤਿੰਨਾਂ ਦੀ ਡਿਮਾਂਡ ਕਰੀ ਹੈਗੀ 40,000 ਰੁਪਈਆ ਤੇ ਆਲ ਪੰਜਾਬ ਕਿਰਾਇਆ ਫ੍ਰੀ ਆ ਸੱਜਣੋ। ਤੇ
ਬਾਕੀ ਬੇਅੰਤ ਆਪਣਾ ਪ੍ਰੋਪਰ ਵੈਕਸੀਨ ਮੰਨ ਲਓ ਲਗਾ ਕੇ ਭੇਜਦੇ ਆ, ਕੋਈ ਆਪਣਾ ਪਸ਼ੂ ਕੋਈ ਬਿਮਾਰ ਨਹੀਂ ਹੁੰਦਾਗਾ।
ਠੀਕ ਹੈ। ਠੀਕ ਹੈ ਜੀ। ਹੁਣ ਜਿਵੇਂ ਹੁਣ ਸਰਕਾਰੀ ਵੈਕਸੀਨ ਹੋ ਕੇ ਹਟੀ ਪਿੰਡਾਂ ਦੇ ਵਿੱਚ ਗਲ ਘੋਟੂ ਵਗੈਰਾ ਦੀ, ਓਕੇ ਦੀ ਰਿਪੋਰਟ ਆ।
ਅੱਗੇ ਵੀ ਆਪਣੇ ਬੱਚੇ ਨੂੰ ਕੋਈ ਲਾਂਭਾ ਨਹੀਂ ਆਇਆ। ਵੈਕਸੀਨ ਹਾਂ ਪ੍ਰੋਪਰ ਲਾ ਕੇ, ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ, ਜਾਣੀ ਕਿ ਕੋਈ ਐਂ ਨਹੀਂ ਵੀ ਕੋਈ ਬੰਦਾ ਲਾਂਭੇ ਜੇ ਲਈ ਕਰ ਲਗੇ।
ਹਾਂਜੀ। ਆਪਣਾ ਕੋਈ ਜਾ ਕੇ ਮੰਨ ਲਓ ਕਿਸੇ ਪਸ਼ੂ ਨੂੰ ਫੀਵਰ ਹੋ ਜਾਊਗਾ, ਇਦਾਂ ਦੀ ਕੋਈ ਗੱਲ ਨਹੀਂ ਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਸੱਜਣੋ, ਨੰਬਰ ਡਾਕਟਰ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਦੇ ਕੋਈ ਵੀ ਵੱਛੀ ਫਿੱਟ ਹੋਈ ਤੇ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ। ਮੇਰਾ ਕੰਮ ਹੈ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਕਵਰ ਕਰਨਾ। ਤਿੰਨ ਨੰਬਰ ਵਾਲੀ ਵੱਛੀ ਦੀ ਫੇਰ ਆਪਾਂ ਮਰਾ ਦਿੰਦੇ ਝਾਤੀ। ਦੇਖੋ ਜੀ, ਬਹੁਤ ਸੋਹਣੀ ਬਣਤਰ ਸਰੀਰ ਦੀ ਤੇ ਬੋਦੀ ਬਾਦੀ ਪੂਰੀ ਓਕੇ ਦੀ ਰਿਪੋਰਟ ਹੈ। ਤਿੰਨੇ ਪਸ਼ੂ ਨਾ ਪੂਰੇ ਆਲੇ ਆ। ਜਿਹੜੇ ਭਰਾ ਨੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਤੇ ਬਹੁਤ ਵਧੀਆ ਤੁਹਾਨੂੰ ਬੈਨੀਫਿਟ ਰਹੂਗਾ, ਕਿਉਂਕਿ ਜਿਹੜੀ ਪਹਿਲੇ ਨੰਬਰ ਵਾਲੀ ਵੱਛੀ ਹੈਗੀ ਜਰਸੀ, ਮਾੜੀ ਜਿਹੀ ਹੱਕਿੰਗ ਕਰਾਂ ਦੀ ਵੀਰੇ, ਤੇ ਜਿਹੜੀ ਪਹਿਲੇ ਨੰਬਰ ਵਾਲੀ ਜਰਸੀ ਆ ਗਈ, ਇਹ ਸੀਮਨ ਲੱਗਿਆ ਵਾ। ਡਾਕਟਰ ਕਹਿੰਦਾ ਕੱਲ੍ਹ ਵੀ ਲਾਇਆ ਤੇ ਅੱਜ ਵੀ ਲੱਗ ਜਾਏਗਾ ਸੀਮਨ। 50-062 ਦੀ ਆ ਗਈ ਤੇ ਚੰਗੇ ਪਸ਼ੂ ਆ ਸੱਜਣੋ। ਜਿਹੜੇ ਭਰਾ ਨੇ ਖਰੀਦਣੇ ਹੋਏ, ਨੰਬਰ ਚੱਲੀ ਜਾਂਦਾ ਡਾਕਟਰ ਦਾ ਸਕਰੀਨ ਤੇ। ਧੰਨਵਾਦ, ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।